ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਜ਼ਿਆਦਾ ਦੁਖਦਾਇਕ ਘਟਨਾ ਹੈ ਕਿ ਗੁਰੂ ਘਰ ਜਾਮਨੀ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਇੱਕ ਕੱਲ੍ਹ ਘਟਨਾ ਵਾਪਰੀ। ਸਿਲੰਡਰ ਫਟਣ ਦੇ ਨਾਲ ਜਿਹੜੇ ਪੰਜ ਨੌਜਵਾਨ ਉਹਦੇ ਸੇਵਾ ਕਰ ਰਹੇ ਸੀਗੇ ਲੰਗਰ ਦੇ ਵਿੱਚ, ਤਾਂ ਉਹ ਪੰਜੇ ਨੌਜਵਾਨ ਬਹੁਤ ਬੁਰੀ ਤਰ੍ਹਾਂ ਝੁਲਸੇ ਗਏ ਨੇ। ਬਹੁਤ ਜ਼ਿਆਦਾ ਜਿਹੜੀ ਸਥਿਤੀ ਉਹਨਾਂ ਦੀ ਹਾਲਤ ਬਣੀ ਹੋਈ ਆ, ਨਾਜ਼ੁਕ ਆ। ਤੇ ਇਹ ਸਾਰੇ ਬੌਰੀਏ ਸਿੱਖ ਪਰਿਵਾਰਾਂ ਚੋਂ ਬੱਚੇ ਨੇ, ਬਹੁਤ ਗਰੀਬ ਪਰਿਵਾਰ ਨੇ, ਮਤਲਬ ਕਿ ਦਿਹਾੜੀ ਕਰਕੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਕੱਢਦੇ ਨੇ। ਤਾਂ ਇੱਕ ਤਾਂ ਸਾਡੇ ਨਾਲ ਮੈਨੇਜਰ ਸਾਹਿਬ ਖੜ੍ਹੇ ਆ ਉਸ ਗੁਰੂ ਘਰ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਨੇ। ਸੋ ਸਾਰਾ ਜਿਹੜਾ ਇਲਾਜ ਦਾ ਖਰਚਾ ਸ਼੍ਰੋਮਣੀ ਕਮੇਟੀ ਨੇ ਇਹਨਾਂ ਦਾ ਉਠਾਇਆ ਤੇ ਨਾਲ ਸ਼੍ਰੋਮਣੀ ਕਮੇਟੀ ਨੇ ਹੀ, ਮੇਰੀ ਮੈਨੇਜਰ ਸਾਹਿਬ ਨਾਲ ਗੱਲ ਹੋਈ ਹੈ, ਕਹਿੰਦੇ ਧਾਮੀ ਸਾਹਿਬ ਨਾਲ ਗੱਲ ਹੋਈ ਹੈ ਵੀ ਜਦੋਂ ਇਹ ਬੱਚੇ ਤੰਦਰੁਸਤ ਹੋਣਗੇ, ਸਾਰਾ ਇਲਾਜ ਦਾ ਖਰਚਾ, ਸਾਰਾ ਇਲਾਜ ਇਹਨਾਂ ਨੇ ਕਰਾਉਣਾ। ਤੰਦਰੁਸਤ ਹੋਣ ਤੋਂ ਬਾਅਦ ਇਹਨਾਂ ਪੰਜਾਂ ਬੱਚਿਆਂ ਨੂੰ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਨੌਕਰੀ ਦਿੱਤੀ ਜਾਊਗੀ। ਇਹ ਮੈਂ ਚਾਹੂੰਗਾ ਕਿ ਮੈਨੇਜਰ ਸਾਹਿਬ ਵੀ ਆਪਣੀ ਤਰਫੋਂ ਦੋ ਸ਼ਬਦ ਜਿਹੜੇ ਉਹ ਕਹਿ ਦੇਣ ਇਸ ਬਾਬਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਬੱਚਿਆਂ ਦਾ ਇਲਾਜ ਹੈ, ਇਹ ਜੋ ਦੁਰਘਟਨਾ ਵਾਪਰੀ ਹੈ, ਉਹਦਾ ਇਲਾਜ ਜਿਹੜਾ ਹੈ ਗੁਰੂ ਘਰ ਜਾਮਨੀ ਸਾਹਿਬ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਆਦੇਸ਼ ਹੋਇਆ ਕਿ ਇਹਨਾਂ ਦਾ ਇਲਾਜ ਆਪਾਂ ਨੇ SGPC ਵੱਲੋਂ ਕਰਨਾ ਹੈ ਔਰ ਉਹਨਾਂ ਦੇ ਆਦੇਸ਼ ਦੇ ਅਨੁਸਾਰ ਅਸੀਂ ਸਾਰਾ ਇਲਾਜ ਜਿਹੜਾ ਗੁਰੂ ਘਰ ਵੱਲੋਂ ਹੋ ਰਿਹਾ ਔਰ ਇਹਨਾਂ ਦੇ ਹਰ ਪੱਖ ਤੋਂ ਮਦਦ ਕਰਨ ਦਾ ਉਹਨਾਂ ਨੇ ਭਰੋਸਾ ਦਵਾਇਆ ਹੈ, ਆਰਥਿਕ ਤੌਰ ਤੇ ਵੀ ਅਤੇ ਆਉਣ ਵਾਲੇ ਸਮੇਂ ਵਿੱਚ ਇਲਾਜ ਦੇ ਸੰਬੰਧ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਕਾਰ ਨੂੰ ਅਪੀਲ ਕਰਦੇ ਆ ਕਿ ਗਰੀਬ ਪਰਿਵਾਰ ਨੇ, ਬਹੁਤ ਅੱਤ ਦਰਜੇ ਦੇ ਗਰੀਬ ਪਰਿਵਾਰ ਨੇ, ਇਹੀ ਬੱਚੇ ਇਹਨਾਂ ਦੇ ਪਰਿਵਾਰਾਂ 'ਚ ਕਮਾਈ ਕਰਨ ਵਾਲੇ ਸੀ। ਸਰਕਾਰ ਨੂੰ ਅਪੀਲ ਆ, ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਆ ਵੀ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਵੇ, ਇਹਨਾਂ ਪਰਿਵਾਰਾਂ ਦੀ ਆਰਥਿਕ ਮਦਦ ਕੀਤੀ ਜਾਵੇ। ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਦੀ ਮਦਦ ਕਰ ਰਹੀ ਆ, ਇਲਾਜ ਕਰਾ ਰਹੇ ਆ, ਨੌਕਰੀਆਂ ਦਾ ਵੀ ਉਹਨਾਂ ਨੇ ਭਰੋਸਾ ਦਿੱਤਾ ਵੀ ਨੌਕਰੀਆਂ ਅਸੀਂ ਸ਼੍ਰੋਮਣੀ ਕਮੇਟੀ 'ਚ ਦੇਵਾਂਗੇ। ਉੱਥੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਹਨਾਂ ਪਰਿਵਾਰਾਂ ਦੀ, ਆ ਸਾਰੇ ਵਿਚਾਰੇ ਗਰੀਬ ਪਰਿਵਾਰ ਨੇ, ਅੱਜ ਇਹ ਕੋਈ ਝੋਨਾ ਲਾ ਰਿਹਾ ਸੀ, ਕੋਈ ਹੋਰ ਆਪਣੀ ਦਿਹਾੜੀ ਕਰ ਰਿਹਾ ਸੀ, ਉੱਥੋਂ ਛੱਡ ਕੇ ਵਿਚਾਰੇ ਇਹ ਪਰਿਵਾਰ ਅੱਜ ਉਹਨਾਂ ਬੱਚਿਆਂ ਦੇ ਮਗਰ ਇਹ ਹਸਪਤਾਲ 'ਚ ਆ ਕੇ ਬੈਠੇ ਆ। ਸੋ ਮੁੱਖ ਮੰਤਰੀ ਨੂੰ ਅਪੀਲ ਹੈ ਕਿ ਜ਼ਰੂਰ ਇਹਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਬਹੁਤ ਜ਼ਿਆਦਾ ਗੰਭੀਰ ਮਸਲਾ। ਕਈ ਦੀ ਤਾਂ ਹਾਲਤ ਇੰਨੀ ਮਾੜੀ ਹੈ, ਮੇਰੀ ਹੁਣੀ ਉੱਥੇ ਡਾਕਟਰ ਸਾਹਿਬ ਨਾਲ ਗੱਲ ਵੀ ਹੋ ਰਹੀ ਸੀ ਵੀ ਮਤਲਬ ਕਿ ਕਈ ਤਾਂ ਪਤਾ ਨਹੀਂ ਹੈ। ਪਰਮਾਤਮਾ ਕਰੇ, ਵਾਹਿਗੁਰੂ ਕਰੇ ਕਿ ਇਹ ਤੰਦਰੁਸਤ ਹੋਣ, ਪਰ ਹਾਲਾਤ ਸਥਿਤੀ ਬੜੀ ਨਾਜ਼ੁਕ ਤੇ ਬਹੁਤ ਗੰਭੀਰ ਬਣੀ ਹੋਈ ਹੈ। ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਆ ਕਿ ਤੁਸੀਂ ਜ਼ਰੂਰ ਇਹਨਾਂ ਪਰਿਵਾਰਾਂ ਦੀ ਆਰਥਿਕ ਤੌਰ ਤੇ ਵੀ ਬਾਂਹ ਫੜੋ ਤੇ ਉਹਨਾਂ ਬੱਚਿਆਂ ਦੇ ਇਲਾਜ ਲਈ ਵੀ ਤੁਸੀਂ, ਠੀਕ ਆ, ਬਹੁਤ ਵਧੀਆ ਇਲਾਜ ਹੋ ਰਿਹਾ, ਅਸੀਂ ਦੇਖ ਕੇ ਆਏ ਆ, ਪਰ ਫਿਰ ਵੀ ਜਿੰਨਾ ਤੁਸੀਂ ਕਰ ਸਕਦੇ ਹੋ ਵੱਧ ਤੋਂ ਵੱਧ ਸਰਕਾਰ ਇਹਨਾਂ ਪਰਿਵਾਰਾਂ ਦੇ ਨਾਲ ਤੇ ਉਹਨਾਂ ਦੇ ਨਾਲ ਖੜੇ। ਇੱਕ ਮੈਂ ਅਪੀਲ ਹੋਰ ਕਰਦਾ ਕਿ ਇਸ ਤੋਂ ਇਲਾਵਾ ਵੀ ਜਿਹੜੇ ਸਾਡੇ ਪੰਜਾਬੀ ਭਰਾ ਨੇ, ਕੋਈ ਬਾਹਰਲੇ ਮੁਲਕਾਂ 'ਚ ਬੈਠੇ ਪੰਜਾਬੀ ਨੇ, ਤਾਂ ਇਹਨਾਂ ਪਰਿਵਾਰਾਂ ਦੀ ਬਾਂਹ ਤੁਸੀਂ ਜ਼ਰੂਰ ਫੜੋ, ਇਹਨਾਂ ਪਰਿਵਾਰਾਂ ਦੀ ਮਦਦ ਕਰੋ। ਇਹਨਾਂ ਦਾ ਪਿੰਡ ਹੈਗਾ
ਬਸਤੀ ਪਿਆਰੇ
ਬਸਤੀ ਪਿਆਰੇਆਣਾ, ਜ਼ਿਲ੍ਹਾ ਫਿਰੋਜ਼ਪੁਰ ਦੀ ਬਸਤੀ ਹੈ, ਪਿੰਡ ਹੈ ਪਿਆਰੇਆਣਾ। ਉੱਥੇ ਇਹ ਸਾਰੇ ਰਹਿੰਦੇ ਆ, ਬੌਰੀਏ ਸਿੱਖ ਨੇ। ਤੇ ਤੁਸੀਂ ਸਿੱਧੇ ਤੌਰ ਤੇ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਇਹਨਾਂ ਦੀ ਮਦਦ ਜਿਹੜੀ ਵੱਧ ਤੋਂ ਵੱਧ ਕਰੋ, ਇਹਨਾਂ ਦੀ ਬਾਂਹ ਫੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ, ਬੋਲੋ, ਬੋਲੋ। ਚਲੋ ਕੋਈ ਨਹੀਂ, ਅਸੀਂ ਆਉਂਦੇ ਰਵਾਂਗੇ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਾੜੀ ਘਟਨਾ ਵਾਪਰੀ ਕੱਲ ਗੁਰਦੁਆਰਾ ਵਜੀਦਪੁਰ ਜਾਮਨੀ ਸਾਹਿਬ। ਅੱਜ ਅਸੀਂ ਪਰਿਵਾਰਾਂ ਕੋਲ ਦੁਬਾਰਾ ਫਿਰ ਕੱਲ ਵੀ ਆਏ ਸੀ, ਮਿਲਣ ਆਏ ਆ। ਚਲੋ ਮਹਾਰਾਜ ਦੀ ਕਿਰਪਾ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਸੁਧਾਰ ਥੋੜਾ ਬਹੁਤ ਆਇਆ ਬੱਚਿਆਂ ਦੇ ਵਿੱਚ, ਪਰ ਜਿੱਥੇ ਆਪਾਂ ਸੋਚੀਏ ਬੱਚੇ ਬੇਕਾਰ ਹੋ ਗਏ ਆ, ਕਿਉਂਕਿ ਆਉਣ ਵਾਲੇ ਸਮੇਂ 'ਚ ਤੇ ਮੈਂ ਬੇਨਤੀ ਕਰੂੰਗਾ ਕਿ SGPC ਦਾ ਬਹੁਤ ਵੱਡਾ ਢਾਂਚਾ, ਪੰਜਾਬ ਸਰਕਾਰ ਦਾ ਢਾਂਚਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਹ ਬੱਚੇ ਗੁਰੂ ਘਰ ਦੀ ਸੇਵਾ ਕਰਨ ਗਏ ਸੀ ਤੇ ਜਿਵੇਂ ਇਹਨਾਂ ਦੀ ਮਹਾਰਾਜ ਗੁਰੂ ਸਾਹਿਬ ਅੱਗੇ ਅਰਦਾਸ ਕਰ ਰਹੇ ਹੋ, ਸਾਰੀ ਸੰਗਤ ਨੂੰ ਬੇਨਤੀ ਅਰਦਾਸਾਂ ਕਰੋ ਕਿ ਬੱਚੇ ਸਹੀ ਸਲਾਮਤ ਪਹਿਲਾਂ ਤਾਂ ਘਰੇ ਜਾਣ ਆਪਦੇ। ਉਸ ਤੋਂ ਬਾਅਦ SGPC ਤੋਂ ਸਾਡੀ ਮੰਗ ਆ ਕਿ ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਹਨਾਂ ਨੂੰ ਉੱਥੇ ਮੁਲਾਜ਼ਮ ਰੱਖਿਆ ਜਾਵੇ, ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਬੇਕਾਰ ਹੋ ਗਏ ਬੱਚੇ। SGPC ਅਦਾਰਾ ਵੀ ਇੱਕ ਪੰਜਾਬ ਸਰਕਾਰ ਜਿੱਡਾ ਅਦਾਰਾ।
ਕਿਉਂਕਿ ਇੱਕ ਬੱਚਾ ਤਾਂ ਸਾਡਾ ਦੇਖੋ ਬਾਬਾ ਜੀ ਸਰਦਾਰ ਆ, ਠੀਕ ਹੈ, ਗੁਰਬਖਸ਼ ਸਿੰਘ। ਜਿਹੜੇ ਦੂਜੇ ਬੱਚੇ ਆ ਉਹ ਵੀ ਕੇਸ ਦਾੜੀਆਂ ਰੱਖਣਗੇ ਤੇ ਸਾਨੂੰ ਗੁਰੂ ਘਰ ਦੇ ਵਿੱਚ ਨੌਕਰੀ ਸਾਡੇ ਬੱਚਿਆਂ ਨੂੰ ਦਿੱਤੀ ਜਾਵੇ।
ਇਹ ਪਰਿਵਾਰਾਂ ਦੀ ਵੀ ਮੰਗ ਆ ਤੁਹਾਡੇ ਸਾਹਮਣੇ ਆ।
ਹਾਂਜੀ,
ਇਹ SGPC ਨੂੰ ਬੇਨਤੀ ਆ ਕਿ ਇਹਨਾਂ ਪਰਿਵਾਰਾਂ ਦੇ ਬੱਚੇ ਜਿਹੜੇ ਆ ਉਹ ਕੇਸ ਦਾੜੀ ਰੱਖਣਗੇ, ਉਸ ਤੋਂ ਬਾਅਦ ਇਹਨਾਂ ਨੂੰ ਉੱਥੇ SGPC ਨੌਕਰੀ ਦੇਣੀ ਚਾਹੀਦੀ ਆ, ਕਿਉਂਕਿ ਇਹ ਬੱਚੇ ਬੇਕਾਰ ਨਕਾਰੇ ਹੋ ਗਏ ਆ ਤੇ ਇਹਨਾਂ ਦੀ ਬਾਂਹ ਚਲੋ ਹੁਣ ਵੀ SGPC ਫੜ ਰਹੀ ਆ, ਇਲਾਜ ਵੀ ਕਰਾ ਰਹੀ ਆ, ਫਰਜ਼ ਬਣਦਾ।
ਬੋਲੋ। ਇਹ ਕੇਸ ਦਾੜੀ ਰੱਖਣਗੇ
ਤੇ ਪਰ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਸਰਕਾਰੀ ਜੋਬਾਂ ਬਹੁਤ ਘੱਟ ਆ ਤੇ ਸ਼੍ਰੋਮਣੀ ਕਮੇਟੀ ਇੱਕ ਜਿਹੜਾ ਅਦਾਰਾ ਉਹ ਵੀ ਪੰਜਾਬ ਸਰਕਾਰ ਜਿੱਡੇ ਅਦਾਰਾ, ਤੇ ਉਹਨੂੰ ਮੈਂ ਤਾਂ ਹਰਜਿੰਦਰ ਸਿੰਘ ਧਾਮੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਦੇ ਬੱਚੇ ਪਰਿਵਾਰਾਂ ਨੂੰ, ਪਹਿਲੀ ਗੱਲ ਤਾਂ ਬੱਚਿਆਂ ਨੂੰ ਉਹ ਨੌਕਰੀ ਦਿੱਤੀ ਜਾਵੇ ਤੇ ਇਹਨਾਂ ਦੀ ਆਰਥਿਕ ਮਦਦ ਵੀ ਕੀਤੀ ਜਾਵੇ।
ਹਾਂਜੀ।
ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਉਹ ਵੀ ਇਹਨਾਂ ਬੱਚਿਆਂ ਦੀ ਆਰਥਿਕ ਮਦਦ ਕਰੇ ਤੇ ਕਿਉਂਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜੋ ਸਹਾਇਤਾ ਹੋ ਸਕੇ ਪਰਿਵਾਰਾਂ ਦੀ। ਗਰੀਬ ਪਰਿਵਾਰ ਆ ਸਾਰੇ, ਜਿੰਨੇ ਆ ਦਿਹਾੜੀਦਾਰ ਪਰਿਵਾਰ ਆ ਜਿੰਨੇ ਆ, ਤੇ ਅਸੀਂ All India Sikh Student Federation ਵੱਲੋਂ ਅਪੀਲ ਕਰਦੇ ਆ, ਬੇਨਤੀ ਕਰਦੇ ਆ ਪੰਜਾਬ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੂੰ ਕਿ ਇਹਨੂੰ ਹਲਕੇ 'ਚ ਨਾ ਲੈਣ, ਇਸ ਮਸਲੇ ਵੱਲ ਗੌਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਜਾਣਦਾ ਮੈਂ ਉੱਥੇ ਨਾ।